ਇਹ ਸ਼ੋਅ ਕਰਾਇਆ ਜਾ ਰਿਹਾ ਇਸ ਵੀਡੀਓ ਪੁਰਾਣੀ ਨੂੰ ਦਿਖਾ ਕੇ, ਹੇਠਾਂ ਲਿਖ ਕੇ ਕਿ ਮੋਰਚੇ ਤੇ ਆਉਣ ਦੇ ਲਈ ਜਾਂ ਫਿਰ ਜਿਹੜੇ ਮੋਰਚੇ ਤੇ ਬੈਠੇ ਨੇ ਕਿਸਾਨ, ਉਹ ਦਿਹਾੜੀਆਂ ਤੇ ਆਏ ਹੋਏ ਨੇ।
ਉਹ ਇਹਨਾਂ ਦਾ ਮੈਂ ਨਹੀਂ, ਚਾਲੀ ਹਜ਼ਾਰ ਨਹੀਂ ਲੈਣਾ, ਨਹੀਂ ਮੰਨਣਾ ਚਾਲੀ ਹਜ਼ਾਰ।
ਨਹੀਂ ਦੇਣਾ। ਜੇ ਭਾਣਾ ਚਾਲੀ ਹਜ਼ਾਰ।
ਕੋਈ ਗੱਲ ਨਹੀਂ, ਇੰਨਾ ਸਾਢੇ ਸੈਂਤੀ ਹਜ਼ਾਰ। ਉਹ ਕੀ ਗੱਲ ਨਹੀਂ ਯਾਰ, ਨਹੀਂ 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 ਨਹੀਂ, ਮੈਂ ਭਰੀ ਨਾ ਯਾਰ। ਉਹ ਖੜਦਾ ਇੱਕ ਮਿੰਟ, ਖੜਦਾ ਜਾ ਇੱਕ ਮਿੰਟ। ਨਹੀਂ ਮੈਂ ਯਾਰ, ਉਹ ਖੜਦਾ।
ਟਰੈਕਟਰ ਵੀ ਜਮਾ ਇੱਕੀ ਮਾਡਲ ਹੈਗਾ, ਟਰੈਕਟਰ ਜਮਾ ਨਵਾਂਗਾ।
ਉਹ ਨਵਾਂ ਵੀ ਨਵਾਂ
ਟਰੈਕਟਰ ਜਮਾ ਨਵਾਂ ਲੱਗਦਾ ਟਰੈਕਟਰ।
ਡੰਡਾ ਡੁੰਡਾ ਹੈਗਾ ਨਾਲ?
ਹਾਂ ਹਾਂ, ਟੌਪ ਨੇ ਕਹੀ ਆ।
ਹੋਰ ਡੰਡੇ ਤਾਂ ਹੈਗੇ ਲੱਗੇ ਨੇ।
ਹਾਂ, ਟਰੈਕਟਰ ਵੀ ਤੂੰ ਦੇਖ।
ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਸਭ ਨੂੰ ਪਤਾ ਹੈ ਕਿ ਤੇਰਾਂ ਫਰਵਰੀ ਤੋਂ ਕਿਸਾਨਾਂ ਦੇ ਵੱਲੋਂ ਦਿੱਲੀ ਚੱਲੋ ਦਾ ਹੋਕਾ ਦਿੱਤਾ ਗਿਆ। ਹਾਲਾਂਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਸਰਕਾਰ ਆਪਣੇ ਹਰਿਆਣਾ ਦੇ ਵਿੱਚ ਐਂਟਰ ਹੋਣ ਨਹੀਂ ਦੇ ਰਹੀ। ਲਗਾਤਾਰ ਸ਼ੰਭੂ ਤੇ ਉਧਰ ਖਨੌਰੀ ਬਾਰਡਰਾਂ ਤੇ ਨਾਕੇਬੰਦੀ ਕੀਤੀ ਗਈ ਹੈ, ਬੈਰੀਕੇਡ ਲਗਾਏ ਗਏ ਨੇ ਤੇ ਬਹੁਤ ਵਾਰ ਕਿਸਾਨਾਂ ਨੇ ਜਾਣ ਦੀ ਕੋਸ਼ਿਸ਼ ਕੀਤੀ ਹੈ ਤੇ ਉਧਰੋਂ ਅਥਰੂ ਗੈਸ ਤੇ ਰਬੜ ਦੀਆਂ ਗੋਲੀਆਂ ਕਿਸਾਨਾਂ ਤੇ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ ਨੇ, ਜਿਹਦੇ 'ਚ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਇੱਕੀ ਸਾਲ ਦਾ ਸੀ, ਉਹਦੀ ਮੌਤ ਜਦੋਂ ਹੁੰਦੀ ਹੈ ਇੱਕੀ ਤਰੀਕ ਨੂੰ, ਤਾਂ ਉਸ ਮੌਤ ਦਾ ਮੁੱਦਾ ਕਾਫੀ ਗਰਮਾ ਰਿਹਾ। ਕੇਂਦਰ ਸਰਕਾਰ ਤੇ ਵੀ ਜ਼ਿਆਦਾ ਦਬਾਅ ਆ, ਹਰਿਆਣਾ ਸਰਕਾਰ ਤੇ ਵੀ ਦਬਾਅ ਆ। ਪਰ ਇਸੇ ਦਬਾਅ ਦੇ ਪਿੱਛੇ ਜਿਹੜੀਆਂ ਸਰਕਾਰ ਦੇ ਨਾਲ ਸਹਿਮਤ ਧਿਰਾਂ ਹੁੰਦੀਆਂ ਨੇ, ਉਹ ਕੋਸ਼ਿਸ਼ ਕਰਦੀਆਂ ਨੇ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੀਆਂ। ਸੋ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਲਈ ਕੋਈ ਹੋਰ ਨੈਗੇਟਿਵ ਪੱਖ ਜਦੋਂ ਨਹੀਂ ਮਿਲਿਆ, ਤਾਂ ਇਹਨਾਂ ਸ਼ਰਾਰਤੀਆਂ ਦੇ ਵੱਲੋਂ ਹੀ ਇੱਕ ਐਸੀ ਵੀਡੀਓ ਚੁੱਕੀ ਗਈ ਹੈ ਸੋਸ਼ਲ ਮੀਡੀਆ ਤੋਂ ਤੇ ਉਹਨੂੰ ਸਿੱਧ ਕੀਤਾ ਗਿਆ ਕਿ ਦੇਖੋ ਕਿਸਾਨ ਮੋਰਚੇ ਤੇ ਜਾਣ ਦੇ ਲਈ ਦਿਹਾੜੀਆਂ ਕਿਸ ਤਰੀਕੇ ਨਾਲ ਮੰਗ ਰਹੇ ਨੇ। ਯਾਨੀ ਕਿ ਇਹ ਸ਼ੋਅ ਕਰਾਇਆ ਜਾ ਰਿਹਾ ਇਸ ਵੀਡੀਓ ਪੁਰਾਣੀ ਨੂੰ ਦਿਖਾ ਕੇ, ਹੇਠਾਂ ਲਿਖ ਕੇ ਕਿ ਮੋਰਚੇ ਤੇ ਆਉਣ ਦੇ ਲਈ ਜਾਂ ਫਿਰ ਜਿਹੜੇ ਮੋਰਚੇ ਤੇ ਬੈਠੇ ਨੇ ਕਿਸਾਨ, ਉਹ ਦਿਹਾੜੀਆਂ ਤੇ ਆਏ ਹੋਏ ਨੇ, ਕਿ ਪੇਡ ਆਏ ਹੋਏ ਨੇ, ਕਿ ਇਸ ਕਿਸ ਤਰੀਕੇ ਨਾਲ ਦੇਖੋ ਪੈਸਿਆਂ ਦੇ ਲਈ ਲੜਾਈ ਚੜਾਈ ਕਰ ਰਹੇ ਨੇ, ਝਗੜਾ ਕਰ ਰਹੇ ਨੇ ਪੰਜਾਬ ਦੇ ਕਿਸਾਨ। ਤਾਂ ਫਿਰ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਤਾਂ ਫਿਰ On Air ਨੇ ਆਪਣੀ ਜ਼ਿੰਮੇਵਾਰੀ ਸਮਝੀ ਕਿ ਇਸ ਵੀਡੀਓ ਦਾ ਰਿਐਲਿਟੀ ਚੈੱਕ ਕੀਤਾ ਜਾਵੇ। ਤਾਂ ਅਸੀਂ ਇਸ ਵੀਡੀਓ ਦਾ ਰਿਐਲਿਟੀ ਚੈੱਕ ਕੀਤਾ ਆ, ਹੋ ਸਕਦਾ ਹੋਰ ਬਹੁਤ ਸਾਰੇ ਲੋਕਾਂ ਨੇ ਕੀਤਾ ਹੋਵੇ। ਤਾਂ ਇਸ ਸਾਡੇ ਰਿਐਲਿਟੀ ਚੈੱਕ ਦੇ ਵਿੱਚ ਇਹ ਵੀਡੀਓ ਜੀ ਜਿਹੜੀ ਉਹ ਫੇਕ ਨਿਕਲੀ ਹੈ। ਜੀ ਹਾਂ, ਇਹ ਫੇਕ ਵੀਡੀਓ ਹੈ ਤੇ ਹੁਣ ਦੱਸ ਦਿੰਨੇ ਆ ਤੇ ਤੁਹਾਨੂੰ ਦਿਖਾ ਵੀ ਦਿੰਨੇ ਆ ਕਿ ਵੀਡੀਓ ਹੈ ਕਿਹੜੀ ਆ, ਤੇ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਵੀਡੀਓ ਫੇਕ ਹੈ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਉਹੀ ਵੀਡੀਓ ਹੈ ਜਿਹੜੀ ਲਗਾਤਾਰ ਲੋਕਾਂ ਦੇ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਆ ਉਹ ਕੀਤਾ ਜਾ ਰਿਹਾ। ਤੇ ਤੁਹਾਨੂੰ ਵੀਡੀਓ ਦਿਖਾਉਂਦੇ ਆ ਤੇ ਤੁਹਾਨੂੰ ਵੀ ਸੱਚਾਈ ਦਾ ਆਪਣੇ ਆਪ ਸਮਝ ਆ ਜਾਊਗਾ, ਕਿਉਂਕਿ ਜਿਹੜੀ ਇੰਟਰਨੈਟ ਤੇ ਵੀਡੀਓ ਹੈ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਕੱਟੀਆਂ ਵੀ ਗਈਆਂ ਨੇ ਤੇ ਇਸ ਵੀਡੀਓ 'ਚ ਤੁਹਾਨੂੰ ਸਭ ਕੁਝ ਨਜ਼ਰ ਆਊਗਾ ਤੇ ਦਿਖੂਗਾ ਵੀ।
ਗੱਲਾਂ ਭੈਣ ਦੀ
ਉਹ ਮੇਰੀ ਗੱਲ ਸੁਣੋ, ਇਹਨਾਂ ਨੂੰ ਪੁੱਛਿਆ
ਪੁੱਛਿਆ ਵੀ ਹੈ ਨਹੀਂ ਯਾਰ, ਮਰੀ ਨਾ ਕਦੇ।
ਨਹੀਂ ਨਹੀਂ
ਹਾਂ, ਲੈ ਹੁਣ ਗੱਲਾਂ ਭਾਈ ਤੂੰ ਨਹੀਂ ਮਰੀ ਨਾ ਕਦੇ।
ਨਹੀਂ ਯਾਰ, ਨਹੀਂ ਯਾਰ, ਮੈਂ
ਉਹ ਜਦ ਭਾਈ ਯਾਰ, ਜਦ ਤੂੰ ਕਰਾਂਗਾ ਤਾਂ ਭਾਈ ਯਾਰ, ਖਰਚਾ ਭਾਈ ਤੂੰ ਨਹੀਂ ਮਰੀ ਨਾ ਕਦੇ। ਹਾਂ, ਭਰ ਦੇ। ਆਹ ਨਹੀਂ ਹੁਣ ਮੈਂ ਇਹਨਾਂ ਦਾ ਪੁੱਛਿਆ ਮੈਂ ਉਹ ਨਹੀਂ, ਚਾਲੀ ਹਜ਼ਾਰ ਤਾਂ ਨਹੀਂ ਲੈਣਾ, ਨਹੀਂ ਮੰਨਣਾ ਕਦਾ ਚਾਲੀ ਹਜ਼ਾਰ ਨੂੰ ਟਿਕਾ
ਨਹੀਂ, ਨਹੀਂ ਦੇਣਾ। ਜੇ ਭਾਵੇਂ ਚਾਲੀ ਹਜ਼ਾਰ ਨਹੀਂ ਨਹੀਂ, ਚਾਲੀ ਹਜ਼ਾਰ, ਚਾਲੀ ਹਜ਼ਾਰ
ਲੈ ਲੈ, ਟਰੈਕਟਰ ਲੈ ਕੇ ਤੂੰ ਆ ਜਾ। ਉਹ ਲਿਖਿਆ ਜੇ ਕਮਾਲ ਕਰਦਾ
ਇੱਕੀ ਮਾਰ, ਚਾਲੀ ਹਜ਼ਾਰ।
ਯਾਰ। ਹਾਂ ਪਰ ਹਾਂ ਪਰ ਯਾਰ, ਕੋਈ ਗੱਲ ਨਹੀਂ ਇੰਨਾ। ਹਾਂ, ਸਾਢੇ ਸੈਂਤੀ ਹਜ਼ਾਰ। ਉਹ ਕੀ ਗੱਲ ਨਹੀਂ ਯਾਰ, ਨਹੀਂ ਨਹੀਂ, ਮੈਂ ਭਰੀ ਨਾ ਯਾਰ।
ਨਹੀਂ ਨਹੀਂ ਨਹੀਂ,
ਉਹ ਖੜਦਾ ਇੱਕ ਮਿੰਟ, ਖੜਦਾ ਜਾ ਇੱਕ ਮਿੰਟ।
ਉਹ ਨਹੀਂ, ਮੈਂ ਯਾਰ ਬਾਈ ਨਹੀਂ।
ਉਹ ਖੜਦਾ, ਉਹ ਫਿਰ ਖੜ ਕੇ ਗੱਲ ਤਾਂ ਸੁਣ ਲੈ ਇੱਕ ਮਿੰਟ।
ਮੈਂ ਪੈਂਤੀ ਦਾ ਬਾ ਠੀਕ ਆ, ਫੜ ਲੈ, ਫੜ ਲੈ, ਫੜ ਲੈ ਬਾਈ।
ਉਹ
ਹੋਰ ਯਾਰ, ਮੈਂ ਤੂੰ ਆਪ ਹੀ ਨਹੀਂ ਯਾਰ।
ਉਹ ਭਾਈ ਇੱਥੇ ਬੋਲਦੇ ਨਹੀਂ, ਉਹ ਉਹਨਾਂ ਦੀ ਗੱਲ ਨਾ।
ਟਰੈਕਟਰ ਵੀ ਜਮਾ ਇੱਕੀ ਮਾਰ ਲਏਗਾ, ਟਰੈਕਟਰ ਜਮਾ ਨਵਾਂਗਾ।
ਉਹ ਨਵਾਂ ਫਿਰ ਨਵਾਂ ਯਾਰ, ਪੈਸੇ ਵੀ ਕਿੰਨੇ ਦੇਵਾਂਗੇ?
ਟਰੈਕਟਰ ਵੀ ਬਾਈ ਜਮਾ ਨਵਾਂ ਲੱਗੇਗਾ ਟਰੈਕਟਰ।
ਡੰਡਾ ਡੁੰਡਾ ਹੈਗਾ ਨਾਲ?
ਹਾਂ ਹਾਂ, ਟੌਪ ਨੇ ਕਹੀ ਆ।
ਹੋਰ ਡੰਡੇ ਡੁੰਡੇ ਹੈਗੇ ਲੱਗੇ ਵੇ।
ਹਾਂ, ਟਰੈਕਟਰ ਵੀ ਤੂੰ ਦੇਖ, ਤੁਹਾਨੂੰ ਬੱਲਾ ਟਰੈਕਟਰ ਭਾਵੇਂ ਨਵਾਂ ਏਜੰਸੀ ਤੋਂ ਹਾਰ ਪਾ ਕੇ ਲੈ ਜਾਂਦੇ ਨੇ।
ਇੱਕ ਮਿੰਟ ਬਹਿ ਜਾ ਇੱਥੇ, ਜੇ ਹਿੱਲਿਆ ਖਬਰਦਾਰ।
ਲੈ ਹਿੱਲਣ ਨਹੀਂ ਦਿੰਦੇ, ਫੜ ਕੇ ਰੱਖੋ ਇਧਰ।
ਸੋ ਇਸ ਦੇ ਵਿੱਚ ਤਮਾਮ ਚੀਜ਼ਾਂ ਤੁਸੀਂ ਸੁਣੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਦਰਅਸਲ ਇਹ ਟਰੈਕਟਰ ਮੰਡੀ ਦੀ ਵੀਡੀਓ ਹੈ ਤੇ ਟਰੈਕਟਰ ਦੀ ਸੌਦੇਬਾਜ਼ੀ ਹੋ ਰਹੀ ਹੈ। ਜੋ ਇਹ ਤੁਸੀਂ ਕਿਸਾਨ ਖੜਾ ਦੇਖ ਰਹੇ ਹੋ, ਦਰਅਸਲ ਦੇ ਵਿੱਚ ਇਹ ਇਸ ਵੇਲੇ ਇੱਕ ਦਲਾਲ ਦੀ ਭੂਮਿਕਾ ਦੇ ਵਿੱਚ ਹੈ। ਇੱਕ ਧਿਰ ਟਰੈਕਟਰ ਖਰੀਦਣ ਵਾਲੀ ਹੈ ਤੇ ਜਿਹੜਾ ਇਹ ਕਿਸਾਨ ਬੈਠਾ ਆ, ਇਹ ਟਰੈਕਟਰ ਵੇਚਣ ਵਾਲਿਆਂ ਦੇ ਵਿੱਚ ਹੈ। ਸੋ ਜਿਹੜਾ ਟਰੈਕਟਰ ਦਾ ਮਾਲਕ ਹੈ, ਉਹ ਚਾਲੀ ਹਜ਼ਾਰ ਰੁਪਏ ਮੰਗ ਰਿਹਾ ਕਿ ਮੈਂ ਚਾਲੀ ਹਜ਼ਾਰ ਤੋਂ ਘੱਟ ਟਰੈਕਟਰ ਨਹੀਂ ਦਊਂਗਾ। ਦੂਸਰੀ ਧਿਰ ਘੱਟ ਲਗਾ ਰਹੀ ਹੈ ਤੇ ਦਲਾਲ ਉਹ ਉਸ ਟਰੈਕਟਰ ਮਾਲਕ ਦੇ ਨਾਲ ਇਸ ਤਰੀਕੇ ਦੇ ਨਾਲ ਸੌਦੇਬਾਜ਼ੀ ਕਰਦਾ ਆ ਰਿਹਾ ਕਿ ਤੂੰ ਸਾਢੇ ਸੈਂਤੀ ਹਜ਼ਾਰ ਲੈ ਲੈ। ਸਾਢੇ ਸੈਂਤੀ ਹਜ਼ਾਰ ਰੁਪਇਆ ਲਾਇਆ ਜਾਂਦਾ ਟਰੈਕਟਰ ਦਾ, ਤਾਂ ਜਿਹੜੀ ਖਰੀਦਣ ਵਾਲੀ ਧਿਰ ਹੁੰਦੀ ਆ, ਉਹ ਉੱਠ ਕੇ ਚੱਲਦੀ ਬਣਦੀ ਆ। ਉਹ ਕਹਿੰਦੇ ਕਿ ਸਾਨੂੰ ਮਨਜ਼ੂਰ ਨਹੀਂ, ਇਹ ਤਾਂ ਸਾਨੂੰ ਮਹਿੰਗੇ ਆ ਸੌਦਾ ਆ। ਤੇ ਫਿਰ ਟਰੈਕਟਰ ਦਾ ਮਾਲਕ ਇਹ ਵੀ ਕਹਿੰਦਾ ਕਿ ਤੁਸੀਂ ਮੇਰੇ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਕਿ ਟਰੈਕਟਰ ਬਿਲਕੁਲ ਨਵੇਂ ਵਰਗਾ ਹੈ, ਟਰੈਕਟਰ ਦੀ ਜਿਹੜੀ ਟੌਪ ਲਿੰਕ ਆ ਉਹ ਵੀ ਨਾਲ ਹੈ, ਸਾਰੀਆਂ ਚੀਜ਼ਾਂ ਨਾਲ ਤੁਹਾਨੂੰ ਮਿਲਣਗੀਆਂ। ਤੇ ਮਾਲਕ ਇਹ ਵੀ ਅਖੀਰ ਦੇ ਵਿੱਚ ਕਹਿੰਦਾ ਕਿ ਇੰਨਾ ਕੁ ਚੰਗੀ ਹਾਲਤ ਦੇ ਵਿੱਚ ਟਰੈਕਟਰ ਆ ਕਿ ਜੇਕਰ ਤੁਸੀਂ ਖਰੀਦ ਕੇ ਲੈ ਕੇ ਜਾਓਗੇ ਤਾਂ ਤੁਸੀਂ ਉਹਦੇ ਤੇ ਹਾਰ ਪਾ ਕੇ ਵੀ ਘਰੇ ਲੈ ਕੇ ਜਾ ਸਕਦੇ ਹੋ, ਕਿ ਜਿਵੇਂ ਨਵੀਂ ਚੀਜ਼ ਦੇ ਹਾਰ ਪਾ ਕੇ ਆਪਾਂ ਘਰ ਲੈ ਕੇ ਆਉਂਦੇ ਆ ਕਿਸੇ ਵਹੀਕਲ ਨੂੰ। ਤਾਂ ਫਿਰ ਇਹ ਚੀਜ਼ ਹੈ ਜੀ ਜੋ ਅਸਲ ਦੇ ਵਿੱਚ ਅਸਲੀਅਤ ਹੈ ਕਿ ਇਹ ਟਰੈਕਟਰ ਮੰਡੀ ਦੀ ਇੱਕ ਵੀਡੀਓ ਹੈ, ਜਿਸ ਨੂੰ ਕਿ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਲਈ ਇਸ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ। ਸੋਸ਼ਲ ਮੀਡੀਆ ਤੇ ਲਗਾਤਾਰ ਇਸ ਨੂੰ ਫਾਰਵਰਡ ਕਰਕੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਕਹਿਣ ਦੀ ਕੋਸ਼ਿਸ਼, ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਰੋਪ ਲਗਾਏ ਜਾ ਰਹੇ ਨੇ ਕਿ ਦੇਖੋ ਕਿਸਾਨ ਕਿਸ ਤਰੀਕੇ ਦੇ ਨਾਲ ਮੋਰਚੇ ਤੇ ਆਉਣ ਲਈ ਦਿਹਾੜੀਆਂ ਦੇ ਜਿਹੜੇ ਪੈਸੇ ਨੇ ਉਹ ਕਿਸ ਤਰੀਕੇ ਨਾਲ ਪੈਸੇ ਦਾ ਸੌਦਾ ਕਰ ਰਹੇ ਨੇ। ਸੋ on air ਦੀ ਪੜਤਾਲ ਦੇ ਵਿੱਚ ਇਹ ਜਿਹੜੀ ਵੀਡੀਓ ਹੈ ਜੀ ਫੇਕ ਨਿਕਲੀ ਹੈ। ਦਰਅਸਲ ਦੇ ਵਿੱਚ ਇਹ ਪੁਰਾਣੀ ਵੀਡੀਓ ਹੈ ਤੇ ਇਹ ਜਿਹੜੀ ਵੀਡੀਓ ਹੈ ਇੱਕ ਟਰੈਕਟਰ ਮੰਡੀ ਦੀ ਹੈ, ਜਿੱਥੇ ਦਲਾਲ ਦੋ ਧਿਰਾਂ ਦੇ ਨਾਲ ਇੱਕ ਟਰੈਕਟਰ ਦੀ ਸੌਦੇਬਾਜ਼ੀ ਕਰਦਾ ਨਜ਼ਰ ਆ ਰਿਹਾ। ਸੋ ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਚੁੱਕੇ ਨੇ, ਇਸ ਸਾਡੇ ਇਸ ਫੈਕਟ ਚੈੱਕ ਨੂੰ ਦੇਖ ਰਹੇ ਨੇ, ਤਾਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਇੰਨੀ ਸ਼ੇਅਰ ਕਰੋ ਕਿ ਸਾਰੇ ਲੋਕਾਂ ਤੱਕ ਜਿਹੜੀ ਅਸਲ ਸੱਚਾਈ ਆ ਉਹ ਪਹੁੰਚ ਜਾਵੇ, ਕਿਉਂਕਿ ਜਿਹੜੇ ਪੰਜਾਬ ਤੋਂ ਬਾਹਰਲੇ ਲੋਕ ਨੇ, ਜੋ ਬੰਬੇ, ਕਰਨਾਟਕਾ ਜਾਂ ਕਲਕੱਤੇ ਵਰਗੇ ਲੋਕ ਨੇ, ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਇਸ ਵੀਡੀਓ ਦੇ ਜ਼ਰੀਏ ਮੂਰਖ ਬਣਾ ਕੇ ਕਿਸਾਨਾਂ ਦੇ ਉਲਟ ਕੀਤਾ ਜਾ ਰਿਹਾ, ਤਾਂ ਉਹਨਾਂ ਤੱਕ ਵੀ ਆਪਣੀ ਇਹ ਵੀਡੀਓ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗ ਜੇ ਕਿ ਦਰਅਸਲ ਦੇ ਵਿੱਚ ਇਹ ਵੀਡੀਓ ਫੇਕ ਹੈ। ਕਿਸਾਨ ਕਿਸਾਨਾਂ ਦੀ ਇਹ ਵੀਡੀਓ ਇੱਕ ਟਰੈਕਟਰ ਮੰਡੀ ਦੀ ਹੈ ਤੇ ਟਰੈਕਟਰ ਦੀ ਦੀ ਸੌਦੇਬਾਜ਼ੀ ਜਦੋਂ ਹੋ ਰਹੀ ਹੈ ਖਰੀਦਦਾਰ ਤੇ ਵੇਚਣ ਵਾਲੇ ਦੇ ਦੇ ਵਿਚਕਾਰ, ਤਾਂ ਉਦੋਂ ਦੀ ਇਹ ਵੀਡੀਓ ਕੈਪਚਰ ਕੀਤੀ ਗਈ ਹੈ।